ਸਟੂਡੈਂਟ ਬੈਠੇ ਨੇ, ਬੱਚੀਆਂ ਬੈਠੀਆਂ ਨੇ, ਫਸਟ ਈਅਰ ਇਹਨਾਂ ਦਾ। ਇਹਨਾਂ ਦੀ ਲੜਾਈ ਨਹੀਂ ਗੀ, ਇਹ ਸਾਡੀ ਸਾਰਿਆਂ ਦੀ, ਸਾਡੀ ਧਰੋਹਰ ਦੀ, ਸਾਡੇ ਪੰਜਾਬ ਦੀ ਜਾਂ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਲੋਕਾਂ ਦੀ ਇਹ ਲੜਾਈ ਹੈ।
ਪਰ ਹੁਣ ਨਾ ਇਹ chandigarh, ਨਾ ਯੂਨੀਵਰਸਿਟੀਆਂ, ਨਾ ਉਹ ਪੰਜਾਬੀਆਂ ਦੇ ਪੰਜਾਬ ਕੋਲੇ ਰਹੀਆਂ ਤੇ ਨਾ ਹਰਿਆਣਵੀਆਂ ਕੋਲੇ ਰਹੀਆਂ। ਹਰਿਆਣੇ ਕੋਲ ਵੀ ਸਾਰਾ ਕੁਝ ਗਿਆ chandigarh ਦਾ ਤੇ ਪੰਜਾਬ ਕੋਲ ਵੀ ਗਿਆ। ਆਹ ਐਫੀਡੇਵਿਟ ਦਾ ਸਾਰਾ ਉਹ ਲਿਖਤ ਹੈ, ਤੁਸੀਂ ਆਪਣੀ ਆਵਾਜ਼ ਨਹੀਂ ਉੱਚੀ ਕਰਨੀ, ਤੁਸੀਂ ਕੀ ਬੋਲਣਾ ਇਹ ਅਸੀਂ ਤੈਅ ਕਰਾਂਗੇ। ਹੱਦ ਹੋ ਗਈ ਯਾਰ। ਜਦੋਂ ਕਿ ਪੂਰੀ ਦੁਨੀਆ ਦੇ ਵਿੱਚ ਸਾਰੀਆਂ ਕੌਮਾਂ ਆਪਣੀ ਪਛਾਣ ਨੂੰ ਬਚਾਉਣ ਲਈ, ਆਪਣੇ ਸੱਭਿਆਚਾਰ ਨੂੰ ਬਚਾਉਣ ਲਈ, ਆਪਣੀ ਬੋਲੀ ਨੂੰ ਬਚਾਉਣ ਲਈ ਲੜ ਰਹੀਆਂ ਨੇ ਤੇ ਪੰਜਾਬੀ ਲੋਕ ਸੁੱਤੇ ਪਏ ਆ। ਤੇ ਪੰਜਾਬੀ ਲੋਕ ਸੁੱਤੇ ਪਿਆਂ ਦੇ ਹਾਲਾਤ ਤੁਹਾਨੂੰ ਪਤਾ ਕਿ ਸੁੱਤੀਆਂ ਪਈਆਂ ਕੌਮਾਂ ਤਬਾਹ ਹੋ ਜਾਂਦੀਆਂ ਨੇ ਦੁਨੀਆ।
मतलब पंजाब, मतलब इन्होंने इतना मतलब डिक्टेटरशिप हो चुकी है कि आज मेरे को चौथा दिन है वाइस चांसलर के गेट पे बैठा हूँ, आप तक खबर पहुंच चुकी है, मैं यहाँ मरण व्रत पे बैठा हूँ, वाइस चांसलर तक आज तक खबर नहीं पहुंची होगी क्या वो यहाँ नहीं आई, जो यहाँ से आगे निकल जाती है। वाइस चांसलर सामने से गाड़ी से देख के चली जाती है, मिलने नहीं आती कभी।
ਮੈਨੂੰ ਲੱਗਦਾ ਵੀ ਅੱਜ ਤੱਕ ਕੋਈ ਸਾਡਾ Punjab Sarkar ਦਾ ਨੁਮਾਇੰਦਾ ਤੇ ਜਿਹੜੇ ਦੋ ਐਮਐਲਏ ਨੇ ਕਦੀ ਆ ਕੇ ਇੱਥੇ ਮੀਟਿੰਗ 'ਚ ਨਹੀਂ ਬੈਠੇ।
ਮੰਨਿਆ ਜਾਂਦਾ ਸੀ ਸਾਡੇ ਕਿ ਇੱਥੋਂ ਦੇਸ਼ ਦਾ ਫਿਊਚਰ ਇੱਥੋਂ ਨਿਕਲਦਾ। ਇਹ ਮੁੰਡਿਆਂ ਨੇ ਜਾ ਕੇ ਅੱਗੇ ਕਮਾਂਡਾਂ ਸੰਭਾਲਣੀਆਂ ਤੇ ਹੁਣ ਤੁਹਾਨੂੰ ਆਂਹਦੇ ਬੋਲਣਾ ਕੀ, ਉਹ ਵੀ ਸਾਥੋਂ ਪੁੱਛੋ।
ਇਹ ਐਫੀਡੇਵਿਟ ਲੈਣ ਦਾ ਮਤਲਬ ਸਿਰਫ ਤੇ ਸਿਰਫ ਤੁਹਾਡੀ ਜ਼ੁਬਾਨ ਬੰਦ ਕਰਨਾ। ਅੱਜ Senate ਨੂੰ ਖਤਮ ਕਰਨਾ ਮਤਲਬ ਤੁਹਾਡੀ ਜ਼ੁਬਾਨ ਬੰਦ ਕਰਨਾ।
ਜਿਹੜੇ ਸੈਨੇਟਰ ਸਨ ਇੱਥੇ ਚੁਣੇ, ਜਿਨ੍ਹਾਂ ਨੇ ਫਰਜ਼ ਪਹਿਲਾਂ ਉਹਨਾਂ ਦਾ ਬਣਦਾ ਸੀ ਵੀ ਜਿਹੜੇ ਸੈਨੇਟਰ ਪਿਛਲੇ ਕਿੰਨੇ ਸਾਲਾਂ ਤੋਂ ਸੱਤਾ ਇੱਥੇ ਹੰਢਾ ਰਹੇ ਨੇ ਐਡਮਿਨਿਸਟ੍ਰੇਸ਼ਨ, ਉਹਦੇ 'ਚ ਇੱਕ ਬੰਦਾ ਵੀ ਇੱਥੇ ਦਾ ਕਰਦੇ ਹਨ, ਇੱਥੇ ਆ ਕੇ ਦੂਰ ਖਲੋਂਦੇ ਹਨ, ਇੱਕ ਦੋ ਬਹਿੰਦੇ ਸਨ ਵਿਚਾਰੇ, ਦੂਜੇ ਆ ਵਹਿੰਦੇ ਹਨ ਵੀ ਸਾਡੀ ਵੀਸੀ ਨਾਲ ਟਿਊਨਿੰਗ ਨਾ ਵਿਗੜ ਜੇ।
ਕੁਛ ਕੀਤਾ ਕਿ ਨਹੀਂ?
ਅਸੀਂ ਸਾਰਿਆਂ ਦੀ ਸੈਟਿੰਗਾਂ ਉੱਤੇ ਹੋਈਆਂ। ਜੇ ਅੱਜ Senate ਗਈ ਹੈ ਨਾ, ਇਹਦੇ ਵਿੱਚ ਮੈਂ ਆਨਾ ਵੀ Punjab Sarkar ਵੀ ਓਡੀ ਦੋਖੀ ਏ ਤੇ ਓਡੇ ਹੀ ਸੈਨੇਟਰ ਦੋਖੀ ਨੇ। ਜਦੋਂ ਆ ਪਿੱਛੇ ਉਹ ਬੋਰਡ ਆਫ ਗਵਰਨੈਂਸ ਵਾਲੀ ਗੱਲ ਚੱਲੀ, ਸਾਰਿਆਂ ਨੇ ਆਪਣੀਆਂ ਦਿੱਲੀ ਤੱਕ ਸੈਟਿੰਗਾਂ ਇਹ ਕਰਨੀਆਂ ਸ਼ੁਰੂ ਕਰਤੀਆਂ ਵੀ ਸਾਨੂੰ ਅਗਲੀ ਜਿਹੜੀ ਤੁਸੀਂ ਨੋਮੀਨੇਟਡ ਲੈਣਾ ਨਾ, ਉਹਦੇ 'ਚ ਸਾਨੂੰ ਲੈ ਆਓ। ਇੱਥੋਂ ਤੱਕ ਦੀ ਇਹਨਾਂ ਦੇ ਬੰਦਿਆਂ ਦੋਸ਼ ਸੀ।
ਇਹ ਕਹਿੰਦਾ ਬਹੁਤੇ ਸੈਨੇਟਰਾਂ 'ਚ ਤਾਂ ਇਹ ਦੌੜ ਆ ਵੀ ਖਾਕੀ ਨਿੱਕਰ ਕਿਹੜਾ ਪਹਿਲਾਂ ਪਾਉਂਦਾ।
लेकिन आज Senate का मुद्दा खत्म करते ही इन्होंने तो बिल्कुल ही ये क्लियर कर दिया है कि इन्हें इलेक्टेड नहीं, इनके सिलेक्टेड लोग चाहिए।
ਬਸ।
ਚਾਹੁੰਦਾ ਵੀ ਤੁਸੀਂ ਪੰਜਾਬ ਦੇ ਵਿੱਚ ਤੇ panjab university ਦੇ ਵਿੱਚ ਬਿਨਾਂ ਖਾਕੀ ਸਿਫਾਰਿਸ਼ ਤੋਂ, ਇਹਨਾਂ ਦੇ ਪ੍ਰਭਾਰੀ ਦੇ ਰਿਕਮੈਂਡੇਸ਼ਨ ਤੋਂ ਕੋਈ ਪ੍ਰੋਫੈਸਰ ਲਵਾ ਕੇ ਵਿਖਾ ਦਿਓ। Punjab Sarkar ਤੇ ਬਿਲਕੁਲ ਇਸ ਗੱਲ 'ਚ ਸੁੱਤੀ ਹੈ, ਪਿਛਲੀਆਂ ਸਰਕਾਰਾਂ ਵੀ ਤੇ ਹੁਣ ਵਾਲੀਆਂ ਵੀ ਸਰਕਾਰਾਂ ਵੀ, ਇਹਦੇ ਵਿੱਚ ਕੋਈ ਇੰਟਰਵਿਊ ਨਹੀਂ। ਇੱਕ ਸਿਰਫ ਬੰਦੇ ਪੋਸਟ ਪਾ ਕੇ ਸੌ ਜਾਂਦੇ ਆ ਵੀ ਹੁਣ ਸਾਡਾ ਕੰਮ ਨਿਬੜ ਗਿਆ। Punjab Sarkar ਦੇ ਪੱਧਰ ਤੇ ਕੋਈ ਲੜਾਈ ਨਹੀਂ ਲੜਨ ਦਿਆ ਵੀ ਇੱਥੇ ਸਾਡਾ ਕੋਈ ਰਾਈਟ ਆ ਪੰਜਾਬ ਤੇ ਤੇ chandigarh ਤੇ ਦਾਵਾ। ਬੀਬੀਐਮਬੀ ਦੇ ਵਿੱਚੋਂ ਖਹਿੜਾ ਛੁੱਟ ਗਿਆ, ਇੱਥੋਂ ਵੀ ਛੁੱਟ ਜਾਣਾ। ਉਹ ਸਾਰੇ ਰੂਲ ਰੈਗੂਲੇਸ਼ਨ ਇੱਥੇ ਸੈਂਟਰ ਦੇ ਆ ਗਏ ਨੇ, ਹਰ ਚੀਜ਼ ਤੇ ਆ ਗਏ ਨੇ, ਬੰਦੇ ਸਰੈਂਡਰ ਕਰਕੇ ਬਹਿ ਗਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬੈਠੇ ਹਾਂ panjab university, ਮਤਲਬ ਇੱਕ ਇੱਕੋ ਤਰੀਕ ਤੇ ਇੰਨੇ ਕੁ ਹਮਲੇ ਹਿਸਟੋਰੀਕਲੀ ਵੀ ਤੇ ਅੱਜ ਵੀ ਹੋ ਚੁੱਕੇ ਨੇ ਕਿ ਤੁਹਾਨੂੰ ਉਸੇ ਦੀ ਚਰਚਾ ਕਰਨ ਲਈ, ਪਹਿਲਾਂ ਵੀ ਅਸੀਂ ਚਰਚਾ ਕਰਦੇ ਆਏ ਹੋਏ ਹਾਂ ਜੋ ਪੰਜਾਬੀ ਦਾ ਹਾਲ ਹੋ ਰਿਹਾ chandigarh ਦੇ ਵਿੱਚ, ਤੇ ਹੁਣ ਜੋ ਪੰਜਾਬੀ ਯੂਨੀਵਰਸਿਟੀ ਤੇ ਅਟੈਕ ਹੈ, ਇਹ ਇਕੱਲਾ ਪੰਜਾਬੀ ਯੂਨੀ panjab university ਤੇ ਅਟੈਕ ਹੈ, ਇਹਨੂੰ panjab university ਨਾ ਸਮਝੀਏ, ਇਹ ਧਰੋਹਰ ਆ ਪੰਜਾਬ ਦੀ। ਮੈਨੂੰ ਲੱਗਦਾ ਅਠਾਰਾਂ ਸੌ ਪਚਾਸੀ ਜਾਂ ਅਠਾਸੀ ਚ, ਪਚਾਸੀ ਨਾ ਬਿਆਸੀ, ਬਿਆਸੀ, ਅਠਾਰਾਂ ਸੌ ਬਿਆਸੀ ਚ ਦੋ ਯੂਨੀਵਰਸਿਟੀਆਂ ਸੀਗੀਆਂ, ਇੱਕ ਹੋਰ ਸੀ ਕੋਈ, ਇੱਕ ਇਹ ਸੀ, ਜੋ ਹਿੰਦੁਸਤਾਨ ਦੀਆਂ ਸਭ ਤੋਂ ਪੁਰਾਣੀਆਂ ਸੀ, ਅਣਵੰਡਿਆ ਹੋਇਆ ਹਿੰਦੁਸਤਾਨ ਜਾਂ ਭਾਰਤ ਕਹਿ ਲਓ।
ਅਠਾਰਾਂ ਸੌ ਬਿਆਸੀ।
ਇਹ ਯੂਨੀਵਰਸਿਟੀ ਲਾਹੌਰ, ਲਾਹੌਰ ਤੋਂ ਬਾਅਦ ਹੁਸ਼ਿਆਰਪੁਰ, ਸ਼ਿਮਲਾ ਹੁੰਦੀ ਹੁੰਦੀ chandigarh ਪਹੁੰਚੀ ਸੀ, ਤੇ ਹੁਣ ਸਿਰਫ ਨਾਂ ਹੀ ਪੰਜਾਬ ਰਹਿ ਰਿਹਾ, ਬਾਕੀ ਸਾਰਾ ਕੁਝ ਤਾਂ ਖੋਹ ਲਿਆ ਆਲਮੋਸਟ। ਹੁਣ ਸਭ ਤੋਂ ਪਹਿਲੀ ਗੱਲ ਕਰਦੇ ਹਾਂ, ਕਿਉਂਕਿ ਬਾਅਦ ਦੋ ਤਿੰਨ ਮਸਲੇ ਨੇ ਯੂਨੀਵਰਸਿਟੀ ਨਾਲ ਜੁੜੇ ਔਰ ਤਿੰਨਾਂ ਮਸਲਿਆਂ ਨਾਲ ਜੁੜੇ ਹੋਏ ਸਟੂਡੈਂਟ ਜਾਂ ਕਹ ਲਓ ਇਹ ਤਾਂ ਇੱਕੋ ਯੂਨੀਵਰਸਿਟੀ ਦੇ ਨੇ, ਸਾਡੇ ਹੀ ਬੱਚੇ ਨੇ, ਕਿ ਇੱਥੇ ਇਹ ਅਭਿਸ਼ੇਕ ਡਾਗਰੋਰੀਆ, ਮੈਂ ਸਹੀ ਨਾਮ ਲੈ ਰਿਹਾ ਨਾ?
अभिषेक डागर।
ਹਾਂ, ਅਭਿਸ਼ੇਕ ਡਾਗਰ, ਇਹ ਬੈਠੇ ਨੇ ਜੀ ਆਮਰਨ ਅਨਸ਼ਨ ਤੇ, ਮਰਨ ਵਰਤ ਜਿਹਨੂੰ ਕਹਿ ਸਕਦੇ ਹਾਂ ਆਪਾਂ, ਕਿ ਜੋ ਐਫੀਡੇਵਿਟ ਲਏ ਜਾ ਰਹੇ ਨੇ।
ਮਰਨ ਵਰਤ।
ਐਫੀਡੇਵਿਟ ਕਿਉਂ ਲੈ ਰਹੇ ਨੇ? ਕਿ ਕੋਈ ਵੀ ਬੱਚਾ ਕੁਝ ਵੀ ਬੋਲੂਗਾ ਅੰਦੋਲਨ ਦੇ ਤੌਰ ਤੇ, ਉਹ ਨਹੀਂ ਕਰੂਗਾ, ਉਹ ਐਫੀਡੇਵਿਟ ਦਿਓ ਤੇ ਬੋਲਣਗੇ ਉਹ ਜੋ ਇਹ ਕਹਿਣਗੇ। ਮੈਨੂੰ ਇੱਕ ਗੱਲ ਦਾ ਬੜਾ ਤਾਜੁਬ ਹੈ, ਕਿਉਂਕਿ ਬਾਕੀ ਫਿਰ ਅਸੀਂ ਸਾਰਿਆਂ 'ਚ ਗੱਲਾਂ ਬਣਾ ਦਿਆਂਗੇ, ਸਪੀਚਾਂ ਵਾਂਗੂ ਨਹੀਂ ਕਰਾਂਗੇ, ਕਿ ਜਿਨ੍ਹਾਂ ਦੀ ਸਰਕਾਰ ਹੈ ਸੈਂਟਰ 'ਚ, ਇਹ ਪਹਿਲੀ ਵਾਰੀ ਦੀਪਕ ਜੀ ਪਾਵਰ 'ਚ ਪਤਾ ਕਦੋਂ ਆਏ ਸੀ? ਜਦੋਂ ਸਤੱਤਰ ਦੇ ਉਸ ਤੋਂ ਪਹਿਲਾਂ ਵਾਲੇ ਜੈ ਪ੍ਰਕਾਸ਼ ਦੇ ਅੰਦੋਲਨ ਤੋਂ ਬਾਅਦ, ਔਰ ਜੈ ਪ੍ਰਕਾਸ਼ ਦਾ ਅੰਦੋਲਨ ਯੂਨੀਵਰਸਿਟੀਜ਼ ਔਰ ਕਾਲਜ ਤੋਂ ਸ਼ੁਰੂ ਹੋਇਆ ਸੀ।
ਵਧੀਆ ਕਾਲਜਾਂ ਸ਼ੁਰੂ ਹੋਇਆ।
ਇਹ ਉਹੀ ਯੂਨੀਵਰਸਿਟੀ ਕਾਲਜਸ ਦੀਆਂ ਜ਼ੁਬਾਨਾਂ ਬੰਦ ਕਰ ਦੇਣਾ ਚਾਹੁੰਦੇ ਨੇ, ਤਾਂ ਹੀ ਇਹ ਐਫੀਡੇਵਿਟ ਦੀ ਗੱਲ ਹੋ ਰਹੀ ਹੈ। ਤਾਂ ਹੀ ਇੱਥੇ ਜਦੋਂ ਇਹਨਾਂ ਨੇ ਇੱਕ ਸੈਮੀਨਾਰ ਕਰਨਾ ਚਾਹਿਆ, ਮਨਾ ਕਰਤਾ, ਨਾ ਨਾ ਨਾ, ਸਪੀਕਰ ਦੱਸੋ ਕੌਣ ਹੋਣਗੇ। ਯਾਰ ਤੁਹਾਨੂੰ ਕਿਉਂ ਦੱਸੀਏ, ਫਰੀਡਮ ਆਫ ਐਕਸਪ੍ਰੈਸ਼ਨ ਕਿੱਥੇ ਹੈ? ਪਰ ਇਹ ਹੋ ਰਿਹਾ। ਸੋ ਅਸੀਂ ਅਗਲੀਆਂ ਗੱਲਾਂ ਤਾਂ ਜੋ ਸਾਰੇ ਆਪਾਂ ਇੱਕ ਚਰਚਾ ਵਾਂਗੂ ਗੱਲ ਕਰ ਸਕੀਏ, ਔਰ ਇਹ ਗੱਲ ਪੰਜਾਬ ਪੰਜਾਬੀਅਤ ਨਾਲ ਜੁੜੇ ਤੇ ਬਾਕੀ ਸਾਡੇ ਹਮਦਰਦ ਜੋ ਵੀ ਯੂਨੀਵਰਸਿਟੀ ਨਾਲ ਜੁੜੇ ਲੋਕ ਨੇ ਉਹਨਾਂ ਤੱਕ ਪਹੁੰਚਾ ਸਕੀਏ ਕਿ ਸਿਰਫ panjab university ਦੇ ਆ ਜੋ ਸਟੂਡੈਂਟ ਬੈਠੇ ਨੇ, ਆ ਬੱਚੀਆਂ ਬੈਠੀਆਂ ਨੇ ਫਸਟ ਈਅਰ ਇਹਨਾਂ ਦਾ, ਇਹਨਾਂ ਦੀ ਲੜਾਈ ਨਹੀਂ ਗੀ, ਇਹ ਸਾਡੀ ਸਾਰਿਆਂ ਦੀ, ਸਾਡੀ ਧਰੋਹਰ ਦੀ, ਸਾਡੇ ਪੰਜਾਬ ਦੀ ਜਾਂ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਲੋਕਾਂ ਦੀ ਇਹ ਲੜਾਈ ਹੈ। ਬਲਕਿ ਹੁਣ ਤਾਂ ਇਹ ਜਿਵੇਂ ਮੇਰੇ ਨਾਲ ਅਭਿਸ਼ੇਕ ਤਾਂ ਗੱਲ ਕਰ ਰਹੇ ਸੀ, ਹਿੰਦੀ ਵੀ ਬੋਲ ਰਹੇ ਨੇ, ਇਹ ਸਾਰਿਆਂ ਦੀ ਲੜਾਈ ਹੈ ਜੋ ਇਸ ਸਟੂਡੈਂਟ ਨੇ ਇਸ ਯੂਨੀਵਰਸਿਟੀ 'ਚ, ਕਿਉਂਕਿ ਫਰੀਡਮ ਆਫ ਐਕਸਪ੍ਰੈਸ਼ਨ ਨੂੰ ਕਿਲ ਕੀਤਾ ਜਾ ਰਿਹਾ ਸੀ।
ਇੱਕ ਨਵੰਬਰ ਹਮੇਸ਼ਾ ਹੀ ਪੰਜਾਬ ਲਈ ਮਾਰੂ ਤੇ ਘਾਤਕ ਸਾਬਤ ਹੋਇਆ। ਇੱਕ ਨਵੰਬਰ ਚਾਹੇ ਚੁਰਾਸੀ ਲੈ ਲਓ, ਪੰਜ ਨਵੰਬਰ ਤੱਕ ਜੋ ਕਤਲੇਆਮ, ਜੋ ਘਾਣ ਹੋਇਆ, ਚਾਹੇ ਇੱਕ ਨਵੰਬਰ ਉੱਨੀ ਸੌ ਛਿਆਹਠ ਲੈ ਲਓ, ਜਦੋਂ ਪੰਜਾਬ ਦੇ ਟੋਟੇ ਕਰਤੇ, ਵੱਢਤਾ ਟੁੱਕਤਾ, ਪੁਨਰਗਠਨ ਐਕਟ ਦੇ ਵਿੱਚ ਕਲੌਜ਼ ਅਠੱਤਰ ਉਨਾਸੀ ਅੱਸੀ ਪਾ ਕੇ ਸਾਡੇ ਪਾਣੀ, ਡੈਮਾਂ ਦੇ ਸਾਰੇ ਹੱਕ, ਦਰਿਆਵਾਂ ਦੇ ਪ੍ਰਬੰਧ ਸਭ ਕੁਝ ਖੋਹ ਖਾ ਲਿਆ ਗਿਆ। ਫਿਰ ਇਹਨਾਂ ਨੇ ਇੱਕ ਨਵੰਬਰ ਚੁਣਿਆ, ਇੱਕ ਨਵੰਬਰ ਵੀਹ ਸੌ ਪੱਚੀ, ਕਿ ਯੂਨੀਵਰਸਿਟੀ ਜਿਹੜੀ panjab university chandigarh ਆ, ਉਹ ਵੀ ਸਾਡੇ ਕੋਲੋਂ ਖੋਹ ਲਈ ਗਈ ਆ। ਹੁਣ ਕੱਲਾ ਨਾਂ ਹੀ ਰਹਿ ਗਿਆ ਇੱਥੇ panjab university chandigarh, ਬਾਕੀ ਦਾ ਸਾਰਾ ਕੁਝ ਖੋਹ ਲਿਆ ਗਿਆ। ਨਾ ਇੱਥੇ ਪੰਜਾਬੀ ਦੀ ਗੱਲ, ਬੋਲੀ ਦੀ ਗੱਲ, ਨਾ ਸਾਡੇ ਇਤਿਹਾਸ ਦੀ ਗੱਲ, ਨਾ ਸਾਡੇ ਵਿਰਸੇ ਦੀ ਗੱਲ। ਅੱਜ ਮੈਂ ਬਾਈ ਅਮਿਤੋਜ ਨੇ ਦੱਸਿਆ ਕਿ ਪਿਛਲੇ ਦਿਨਾਂ ਦੇ ਵਿੱਚ ਸ਼ਤਾਬਦੀ ਮਨਾ ਰਹੇ ਆ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦੀ, ਉਹਦੇ ਲਈ ਸੈਮੀਨਾਰ ਹੋਣਾ ਸੀ ਯੂਨੀਵਰਸਿਟੀ ਦੇ ਵਿੱਚ, ਉਹ ਆਗਿਆ ਨਹੀਂ ਦਿੱਤੀ ਗਈ। ਪਿੱਛੇ ਰੌਲਾ ਪਿਆ ਨਵੀਂ ਸਿੱਖਿਆ ਨੀਤੀ ਜਿਹੜੀ ਲੈ ਕੇ ਆਏ ਵੀਹ ਸੌ ਵੀਹ ਵਾਲੀ, ਉਹ ਸਭ ਤੋਂ ਪਹਿਲਾਂ ਨਿਊ ਐਜੂਕੇਸ਼ਨ ਪਾਲਿਸੀ ਨੂੰ ਲਾਗੂ ਕਰਨ ਵਾਲਾ ਪੰਜਾਬ ਦਾ ਮੁੱਖ ਮੰਤਰੀ ਆ। ਸਾਰੇ ਸਾਊਥ ਨੇ, ਬੰਗਾਲ ਨੇ, ਦੂਜੇ ਸੂਬਿਆਂ ਨੇ ਵਿਰੋਧ ਕੀਤਾ ਉਹਦਾ, ਪਰ ਪੰਜਾਬ ਦੇ ਵਿੱਚ ਇਹਨਾਂ ਨੇ ਸਕੂਲਾਂ 'ਚ, ਕਾਲਜਾਂ, ਯੂਨੀਵਰਸਿਟੀਆਂ 'ਚ ਲਾਗੂ ਕਰਤੀ ਆ। ਹੁਣ ਇਸ ਮੁੱਦੇ ਦੇ ਉੱਤੇ ਵੀ ਇਹ ਮੁੰਡਾ ਬੈਠਾ ਨੌਜਵਾਨ ਮਰਨ ਵਰਤ ਤੇ ਬੈਠਾ, ਅਭਿਸ਼ੇਕ ਬੈਠਾ ਹੈ ਹਰਿਆਣੇ ਤੋਂ, ਹਰਿਆਣੇ ਤੋਂ।
ਅਭਿਸ਼ੇਕ।
ਔਰ ਵਧੀਆ ਗੱਲ ਇਹ ਹੈ ਕਿ ਪੰਜਾਬ ਤੇ ਹਰਿਆਣਾ ਇਕੱਠੇ ਹੋ ਕੇ ਲੜ ਰਹੇ ਆ, ਕਿਉਂਕਿ ਅੱਗੇ ਅੱਗੇ ਪੰਜਾਬ ਤੇ ਹਰਿਆਣਾ ਲੜਾਏ ਗਏ ਆ। ਹਰਿਆਣੇ ਨੂੰ ਕਹਿੰਦੇ ਪੰਜਾਬੀ ਹੱਕ ਮੰਗਦੇ ਆ ਆਪਦਾ, ਪੰਜਾਬ ਦਾ ਤਾਂ ਹੈਗਾ ਹੀ, ਪੰਜਾਬ ਦੇ ਅਠਾਈ ਪਿੰਡ ਉੱਜੜੇ ਆ। ਪੰਜਾਬੀਆਂ ਨੂੰ ਉਧਰ ਉਹਨਾਂ ਬਾਰੇ ਤੇ ਹਰਿਆਣਵੀਆਂ ਨੂੰ ਪੰਜਾਬੀਆਂ ਬਾਰੇ। ਪਰ ਹੁਣ ਨਾ ਇਹ chandigarh, ਨਾ ਯੂਨੀਵਰਸਿਟੀਆਂ, ਨਾ ਉਹ ਪੰਜਾਬੀਆਂ ਦੇ ਪੰਜਾਬ ਕੋਲੇ ਰਹੀਆਂ ਤੇ ਨਾ ਹਰਿਆਣਵੀਆਂ ਕੋਲੇ ਰਹੀਆਂ। ਹਰਿਆਣੇ ਕੋਲ ਵੀ ਸਾਰਾ ਕੁਝ ਗਿਆ chandigarh ਦਾ ਤੇ ਪੰਜਾਬ ਕੋਲੋਂ ਵੀ ਗਿਆ। ਜਿਹੜੀ ਗੱਲ ਹੁਣੀ ਦੀਪਕ ਜੀ ਕਰ ਰਹੇ ਸੀਗੇ ਵੀ ਇੱਕ ਐਫੀਡੇਵਿਟ ਹਲਫੀਆ ਬਿਆਨ ਲੈ ਰਹੇ ਆ, ਕੀ ਲੈ ਰਹੇ ਆ? ਵੀ ਤੁਸੀਂ ਕੋਈ ਧਰਨਾ ਪ੍ਰਦਰਸ਼ਨ 'ਚ ਸ਼ਾਮਲ ਨਹੀਂ ਹੋਣਾ।
ਹਾਂ, ਉਹਦੀ ਸਾਰੀ ਲਿਖਿਆ ਹੋਇਆ ਸੀ।
ਆਹ ਉਹ ਐਫੀਡੇਵਿਟ ਦਾ ਸਾਰਾ ਉਹ ਲਿਖਤ ਹੈ, ਤੁਸੀਂ ਆਪਣੀ ਆਵਾਜ਼ ਨਹੀਂ ਉੱਚੀ ਕਰਨੀ, ਤੁਸੀਂ ਕੀ ਬੋਲਣਾ ਇਹ ਅਸੀਂ ਤੈਅ ਕਰਾਂਗੇ। ਹੱਦ ਹੋ ਗਈ ਯਾਰ। ਹੁਣ ਇਹ ਯੂਨੀਵਰਸਿਟੀ ਪ੍ਰਸ਼ਾਸਨ ਦੱਸੂ ਵੀ ਕਿਹੜਾ ਬੁਲਾਰਾ ਕੀ ਬੋਲੂਗਾ। ਦੂਜੀ ਕਿਹੜੀ ਗੱਲ ਮੈਂ ਇੱਥੇ ਕਰਨੀ ਚਾਹੁੰਦਾ ਕਿ ਸਰਕਾਰ ਕੀ ਕਰੇ, ਪੰਜਾਬ ਦੀ ਸਰਕਾਰ ਕੀ ਕਰ ਰਹੀ ਹੈ। Punjab Sarkar ਦੀ ਆਪਾਂ ਗੱਲ ਕਰ ਲਈਏ। ਅੱਜ ਇੱਕ ਨਵੰਬਰ ਪੰਜਾਬ ਦਿਹਾੜੇ ਦੇ ਤੌਰ ਤੇ ਮਨਾਇਆ ਜਾਂਦਾ, ਤੇ ਅੱਜ ਤੁਹਾਨੂੰ ਇੱਕ ਹੋਰ ਗੱਲ ਦੱਸ ਦਿੰਦਾ ਵੀ ਜਿਹੜੀਆਂ ਸਾਡੀਆਂ ਨੌਕਰੀਆਂ ਨੇ ਪੰਜਾਬ ਦੀਆਂ ਕਹਿ ਲਈਏ, ਉਹਦੇ ਵਿੱਚੋਂ ਜਿਹੜੀ ਪੰਜਾਬੀ ਦੀ ਸ਼ਰਤ ਹੈ, ਜਿਹੜੀ ਕਿ ਪੰਜਾਬੀ ਲਾਜ਼ਮੀ ਪਹਿਲੀ ਤੋਂ ਲੈ ਕੇ ਦਸਵੀਂ ਤੱਕ ਪੰਜਾਬੀ ਪੜ੍ਹੀ ਹੋਣੀ ਚਾਹੀਦੀ ਹੈ ਦਸ ਕਲਾਸਾਂ, ਉਹ ਸ਼ਰਤ ਹੀ ਉਡਾ ਰਹੇ ਆ। ਚਾਹੇ ਉਹ ਸਹਿਕਾਰੀ ਖੰਡ ਮਿੱਲ ਦੀਆਂ ਪੋਸਟਾਂ ਆਈਆਂ, ਚਾਹੇ ਹੁਣ ਉਹ ਗੁਰੂ ਰਵਿਦਾਸ ਜਿਹੜੀ ਆਯੁਰਵੈਦਿਕ ਯੂਨੀਵਰਸਿਟੀ ਆ ਉਹਦੇ ਵਿੱਚ ਨੋਟੀਫਿਕੇਸ਼ਨ ਜਾਰੀ ਹੋਇਆ ਪੋਸਟਾਂ ਦਾ, ਉਹਦੇ ਲਈ ਵੀ ਇਹਨਾਂ ਨੇ ਸ਼ਰਤ ਹੀ ਖਤਮ ਕਰਤੀ ਵੀ ਕੋਈ ਲੋੜ ਨਹੀਂ ਪਹਿਲੀ ਤੋਂ ਲੈ ਕੇ ਦਸਵੀਂ ਪੰਜਾਬੀ ਪੜ੍ਹਨ ਦੀ, ਤੁਸੀਂ ਇੱਕ ਸਿਰਫ ਟੈਸਟ ਦੇਣਾ ਹੈ, ਪੰਜਾਬੀ ਦਾ ਪੇਪਰ ਦੇਣਾ, ਉਹ ਵੀ ਤਿੰਨ ਸਾਲ 'ਚ ਜਦੋਂ ਮਰਜ਼ੀ ਦੇ ਦਿਓ। ਆਹ ਸਾਡੇ ਹਾਲਾਤ ਬਣ ਗਏ ਆ, ਜਦੋਂ ਕਿ ਪੂਰੀ ਦੁਨੀਆ ਦੇ ਵਿੱਚ ਸਾਰੀਆਂ ਕੌਮਾਂ ਆਪਣੀ ਪਛਾਣ ਨੂੰ ਬਚਾਉਣ ਲਈ, ਆਪਣੇ ਸੱਭਿਆਚਾਰ ਨੂੰ ਬਚਾਉਣ ਲਈ, ਆਪਣੀ ਬੋਲੀ ਨੂੰ ਬਚਾਉਣ ਲਈ ਲੜ ਰਹੀਆਂ ਨੇ ਤੇ ਪੰਜਾਬੀ ਲੋਕ ਸੁੱਤੇ ਪਏ ਆ। ਤੇ ਪੰਜਾਬੀ ਲੋਕ ਸੁੱਤੇ ਪਿਆਂ ਦੇ ਹਾਲਾਤ ਤੁਹਾਨੂੰ ਪਤਾ ਕਿ ਸੁੱਤੀਆਂ ਪਈਆਂ ਕੌਮਾਂ ਤਬਾਹ ਹੋ ਜਾਂਦੀਆਂ ਨੇ ਦੁਨੀਆ ਤੋਂ। ਸਾਨੂੰ ਇਹੀ ਅਪੀਲ ਆ ਯਾਰ, ਇਹ ਬਹੁਤ ਵੱਡਾ ਮਸਲਾ, ਇਹ ਸਾਡਾ ਬਹੁਤ ਇਤਿਹਾਸਕ ਧਰੋਹਰ ਆ। ਜਿਵੇਂ ਬਾਈ ਅਮਿਤੋਜ ਨੇ ਕਿਹਾ ਵੀ ਲਾਹੌਰ ਤੋਂ ਚੱਲਦੀ ਹੋਈ ਯੂਨੀਵਰਸਿਟੀ ਹੁਸ਼ਿਆਰਪੁਰ, ਸ਼ਿਮਲਾ ਤੇ chandigarh ਪਹੁੰਚੀ ਸੀ। ਇਹ ਅੱਜ ਪੂਰਨ ਤੌਰ ਤੇ ਸੈਂਟਰ ਨੇ ਇਹਨੂੰ ਖੋਹ ਲਿਆ ਸਾਡੇ ਕੋਲੋਂ। ਇਹਦੀ ਲੜਾਈ ਸਾਡੀ ਬਣਦੀ ਹੈ, ਇਕੱਲੇ ਵਿਦਿਆਰਥੀ ਨਹੀਂ। ਇੱਥੇ ਸਾਨੂੰ ਅੱਜ ਲੜਾਈ ਕਰਨੀ ਚਾਹੀਦੀ, ਚਾਹੇ ਉਹ ਹਲਫੀਆ ਬਿਆਨ ਵਾਲੀ ਗੱਲ ਹੈ, ਚਾਹੇ Senate ਭੰਗ ਜਿਹੜੀ ਕੀਤੀ ਗਈ ਹੈ, ਸਿੰਡੀਕੇਟ ਭੰਗ ਕਰ ਦਿੱਤਾ ਗਿਆ, ਸੈਂਟਰ ਨੇ ਆਪਦੇ ਹਵਾਲੇ ਕਰ ਲਿਆ ਸਾਰਾ ਕੁਝ। ਉਹਦੇ ਉੱਤੇ ਸਾਡੀਆਂ ਜਿੰਨੀਆਂ ਪੰਜਾਬ ਦੇ ਕਿਸਾਨ ਜਥੇਬੰਦੀਆਂ ਨੇ, ਮਜ਼ਦੂਰ ਜਥੇਬੰਦੀਆਂ ਨੇ, ਮੁਲਾਜ਼ਮਾਂ ਦੀਆਂ ਜਥੇਬੰਦੀਆਂ ਨੇ ਜਾਂ ਆਮ ਲੋਕ ਨੇ, ਜਾਂ ਸਾਡੀ ਸਰਕਾਰ ਹੈ ਪੰਜਾਬ ਦੀ, ਚਾਹੇ ਸਾਡੇ ਵਿਰੋਧੀ ਧਿਰ ਵਾਲੇ ਜਿਹੜੇ ਹੈਗੇ ਕਾਂਗਰਸੀ ਜਾਂ ਬਾਦਲ ਜਾਂ ਦੂਜੇ, ਉਹਨਾਂ ਨੂੰ ਵੀ ਇਹ ਮੁੱਦੇ ਦੇ ਉੱਤੇ ਇਕੱਠੇ ਹੋ ਕੇ ਲੜਨਾ ਪੈਣਾ। ਲੜਾਈ ਸਭ ਦੀ ਸਾਂਝੀ ਹੈ।
ਇੱਕ ਨਾ ਯੂਨੀਵਰਸਿਟੀਆਂ ਨੂੰ ਕਿਉਂ ਟਾਰਗੇਟ ਕਰਦੇ ਨੇ? ਕਿਉਂਕਿ ਇੱਕ ਤਾਂ ਮੈਨੂੰ ਦੁੱਖ ਨਾਲ ਕਹਿਣਾ ਪੈਂਦਾ ਕਿ ਜਦੋਂ ਅਸੀਂ ਕਾਲਜਾਂ 'ਚ ਸੀਗੇ, ਉਦੋਂ ਬੇਟਾ ਪੰਜਾਬ, ਸਾਡੇ ਲਈ panjab university ਸਭ ਤੋਂ ਐਂਡ ਹੁੰਦਾ ਸੀ ਵੀ ਯਾਰ ਇੱਥੇ ਕਿਤੇ ਐਡਮਿਸ਼ਨ ਮਿਲ ਜੂਗੀ ਨਾ ਤਾਂ ਕਮਾਲ ਹੋ ਜੂਗੀ। ਔਰ ਹੁਣ ਸਾਡੇ ਪੰਜਾਬ ਦੇ ਹੀ ਬੱਚੇ ਇੱਥੇ ਐਡਮਿਸ਼ਨ ਲੈਣ 'ਚ ਇੰਟਰਸਟਡ ਨਹੀਂ ਬਹੁਤ ਸਾਰੇ। Thank God ਤੁਸੀਂ ਲਿਆ ਹੋਇਆ ਔਰ ਬੈਠੇ ਹੋਏ ਹੋ ਇੱਥੇ, ਬਹੁਤ ਜ਼ਰੂਰੀ ਹੈ। ਔਰ ਇਹ panjab university ਉਹ ਸੀ, ਮੰਨਿਆ ਜਾਂਦਾ ਸੀ ਸਾਡੇ ਕਿ ਇੱਥੋਂ ਦੇਸ਼ ਦਾ ਫਿਊਚਰ ਇੱਥੋਂ ਨਿਕਲਦਾ। ਇਹ ਮੁੰਡਿਆਂ ਨੇ ਜਾ ਕੇ ਅੱਗੇ ਕਮਾਨਾਂ ਸੰਭਾਲਣੀਆਂ, ਤੇ ਹੁਣ ਤੁਹਾਨੂੰ ਆਦੇ ਬੋਲਣਾ ਕੀ, ਉਹ ਵੀ ਸਾਥੋਂ ਪੁੱਛੋ ਪਲੀਜ਼।
ਇੱਕ ਨਾ ਬਾਈ ਦੌਰ ਰਿਹਾ ਕਿ ਰਾਜਿਆਂ ਦਾ ਦੌਰ ਹੁੰਦਾ ਸੀ ਤੇ ਰਾਜੇ ਮਹਾਰਾਜੇ ਨਾ ਆਪਣੇ ਦੌਰ ਦੇ ਵਿੱਚ ਆਪਣੇ ਦਰਬਾਰ ਦੇ ਵਿੱਚ ਦਰਬਾਰੀ ਕਵੀ ਰੱਖਦੇ ਸੀ ਕਿ ਉਹ ਉਹਨਾਂ ਦੇ ਹੀ ਗੀਤ ਸੁਣਾਉਣ, ਉਹਨਾਂ ਦੀ ਉਸਤਤ ਕਰਨ। ਫਿਰ ਉਹ ਤੋਂ ਗਾਂਹ ਵੱਧ ਕੇ ਇੱਕ ਦੌਰ ਆਇਆ, ਅੱਜ ਦਾ ਦੌਰ ਤੱਕ ਆਉਂਦੇ ਆਉਂਦੇ ਜਿਹੜਾ ਅੱਜ ਦਾ ਮੁਲਕ ਦਾ ਰਾਜਾ ਹੈ, ਉਹ ਕਹਿੰਦਾ ਗੀਤ ਤਾਂ ਮੇਰਾ ਹੀ ਗਾਓ, ਗੁਣਗਾਨ ਤਾਂ ਮੇਰਾ ਹੀ ਕਰੋ, ਪਰ ਲਿਖਤ ਵੀ ਮੈਂ ਦਊਂਗਾ, ਸਕ੍ਰਿਪਟ ਵੀ ਮੈਂ ਦਊਂਗਾ, ਉਹੀ ਗਾਇਓ। ਮਤਲਬ ਕਿਸੇ ਦੇਸ਼ ਦੀ, ਕਿਸੇ ਮੁਲਕ ਦੀ ਜੇ ਪਹਿਚਾਣ ਹੋਵੇ ਤਾਂ ਉਹ ਜਵਾਨ ਵਿਦਿਆਰਥੀ ਬੱਚੇ ਹੁੰਦੇ ਨੇ, ਕਿਉਂਕਿ ਉਹਨਾਂ ਨੇ ਆਉਣ ਵਾਲੇ ਸਮੇਂ ਤੁਸੀਂ ਸੰਭਾਲਣਾ ਮੁਲਕ ਨੂੰ। ਪਰ ਉਹ ਚਾਹੁੰਦੇ ਨੇ ਕਿ ਤੁਸੀਂ ਸਿਰਫ ਸਾਡੇ ਲਈ ਬੋਲੋ, ਜੋ ਚਾਹੀਏ ਅਸੀਂ ਉਹ ਬੋਲੋ, ਇਹ ਤੋਂ ਵੱਧ ਕੇ ਨਾ ਬੋਲੋ। ਇਹ ਐਫੀਡੇਵਿਟ ਲੈਣ ਦਾ ਮਤਲਬ ਸਿਰਫ ਤੇ ਸਿਰਫ ਤੁਹਾਡੀ ਜ਼ੁਬਾਨ ਬੰਦ ਕਰਨਾ ਹੈ। ਅੱਜ Senate ਨੂੰ ਖਤਮ ਕਰਨਾ ਮਤਲਬ ਤੁਹਾਡੀ ਜ਼ੁਬਾਨ ਬੰਦ ਕਰਨਾ ਹੈ। ਜੇ ਸਾਢੇ ਤਿੰਨ ਸੌ ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਪੁਰਬ ਦੇ ਉੱਤੇ ਸੈਮੀਨਾਰ ਕਰਾਉਣ ਨੂੰ ਰੋਕਣਾ ਹੈ, ਤਾਂ ਇਹ ਹੈ ਕਿ ਲੋਕਾਂ ਦੇ ਹੱਕ ਹਕੂਕ ਦੀ ਗੱਲ ਕਰਨੀ ਬੰਦ ਕਰਨਾ ਹੈ। ਸਵਾਲ ਇਹ ਹੈ ਕਿ ਨੌਵੇਂ ਪਾਤਸ਼ਾਹ ਨੇ ਜੇ ਕੁਰਬਾਨੀ ਦਿੱਤੀ, ਕਿ ਉਹਨਾਂ ਨੇ ਜ਼ਮੀਨ ਲਈ ਦਿੱਤੀ, ਜਾਇਦਾਦ ਲਈ ਦਿੱਤੀ, ਆਪਣੇ ਪਰਿਵਾਰ ਲਈ ਦਿੱਤੀ, ਇੱਕ ਉਸ ਭਾਈਚਾਰੇ ਲਈ ਦਿੱਤੀ ਜਾ ਕੇ ਕਿ ਜਿਹਦੇ ਨਾਲ ਉਹਨਾਂ ਦੀ ਚਾਹੇ ਵਿਚਾਰਕ ਸਾਂਝ ਨਾ ਹੋਵੇ, ਚਾਹੇ ਉਹਨਾਂ ਦੀ ਧਾਰਮਿਕ ਸਾਂਝ ਨਾ ਹੋਵੇ, ਪਰ ਉਹ ਕਹਿੰਦੇ ਕਿ ਨਹੀਂ, ਜੇ ਕਿਸੇ ਨਾਲ ਵੀ ਵਧੀਕੀ ਹੋਊਗੀ ਤਾਂ ਆਪਾਂ ਨੂੰ ਖੜਨਾ ਪੈਣਾ। ਅੱਜ ਉਹ ਦਿਨ ਮਨਾਉਣ ਦੇ ਲਈ ਜੇ ਯੂਨੀਵਰਸਿਟੀਆਂ ਰੋਕਦੀਆਂ ਨੇ, ਇਹਦਾ ਮਤਲਬ ਸਪਸ਼ਟ ਹੈ ਕਿ ਉਹਨਾਂ ਨੂੰ ਉਹ ਆਵਾਜ਼ ਨਹੀਂ ਚਾਹੀਦੀ ਜਿਹੜੀ ਉਹਨਾਂ ਨੂੰ ਸਵਾਲ ਕਰਦੀ ਹੋਵੇ। ਤੁਹਾਡੇ ਐਫੀਡੈਵਿਟ ਰੱਦ ਕਰਨ ਲਈ ਕਿ ਤੁਸੀਂ ਅਸੀਂ ਨਹੀਂ ਭਰਨੇ, ਇਹ ਉਹਨਾਂ ਨੂੰ ਚੁੱਭਦਾ। ਜੇ ਤੁਸੀਂ ਹੁਣ ਇਹਦੇ ਲਈ ਤਿਆਰ ਹੋ ਕਿ ਹਾਂ ਜੀ ਅਸੀਂ ਸੈਮੀਨਾਰ ਨਹੀਂ ਕਰਾਵਾਂਗੇ, ਫਿਰ ਉਹਨਾਂ ਨੂੰ ਤੁਸੀਂ ਮਨਜ਼ੂਰ ਹੋ। ਕਮਾਲ ਹੈ। ਸੋ ਇਸ ਲਈ ਇਹ ਚਾਹਣਗੇ ਕਿ ਵੰਡੋ। ਜਦੋਂ ਇੱਥੇ ਯੂਨੀਵਰਸਿਟੀ ਆਈ ਸੀ chandigarh ਦੇ ਵਿੱਚ, ਤਾਂ ਉਸ ਸਮੇਂ ਪੰਜਾਬ ਹਰਿਆਣਾ ਇੱਕ ਸੀ, ਤੇ ਜਦੋਂ ਦਿੱਲੀ ਕਿਸਾਨ ਅੰਦੋਲਨ ਸੀ ਤਾਂ ਸੋ ਕਾਲਡ ਨੈਸ਼ਨਲ ਮੀਡੀਆ ਮੈਨੂੰ ਪੁੱਛਦਾ ਹੁੰਦਾ ਸੀ ਕਿ ਦੀਪਕ ਜੀ, ਇਹ ਪੰਜਾਬ ਤੇ ਹਰਿਆਣਾ ਦਾ ਤਾਂ ਆਪਸ 'ਚ ਮਸਲਾ ਹੈ, ਇਹ ਇੱਥੇ ਕਿਉਂ ਇਕੱਠੇ ਬੈਠੇ ਆ? ਮੈਂ ਕਿਹਾ ਭਰਾਵਾ, ਉਹ ਸਾਡਾ ਘਰ ਦਾ ਮਸਲਾ ਹੈ, ਅਸੀਂ ਬਾਅਦ ਚੋਂ ਨਿਬੇੜ ਲਾਂਗੇ। ਹੁਣ ਜਦੋਂ ਬਾਹਰਲਾ ਹਮਲਾਵਰ ਆਉਂਦਾ ਫਿਰ ਅਸੀਂ ਇਕੱਠੇ ਹੋ ਜਾਂਦੇ ਹਾਂ। ਸੋ ਇਹ ਤਾਕਤ ਹੈ, ਇਸ ਤਾਕਤ ਨੂੰ ਬਣਾ ਕੇ ਰੱਖਿਓ। ਇਹਨੂੰ ਵੰਡਣ ਲਈ ਫੇਰ ਆਉਣਗੇ ਕਈ ਤਰ੍ਹਾਂ। ਉਹ ਦਿੱਲੀ ਵਾਲੀਆਂ ਤਾਕਤਾਂ ਤੁਹਾਨੂੰ ਤੋੜਨ ਵੰਡਣ ਫੇਰ ਆਉਣਗੀਆਂ। ਸੋ ਜੇਕਰ ਆਪਣੀ ਲੜਾਈ ਲੜਨੀ ਆ ਨਾ, ਤਾਂ ਉਹਦੇ ਲਈ ਇੱਕ ਸੁਰ ਤੇ ਇੱਕ ਜੁੱਟ ਹੋਣਾ ਪਊਗਾ। ਸੋ ਇਹ ਚੁਣੌਤੀ ਨਾ ਇਕੱਲੇ ਐਫੀਡੈਵਿਟ ਦੀ ਆ, ਨਾ ਇਕੱਲੇ ਸੈਮੀਨਾਰ ਦੀ ਆ, ਨਾ ਇਕੱਲੇ ਭਾਸ਼ਾ ਦੀ ਆ, ਨਾ ਇਕੱਲੀ ਯੂਨੀਵਰਸਿਟੀ ਦੀ ਜ਼ਮੀਨ ਦੀ ਆ। ਇਹ ਮਸਲਾ ਕੇਂਦਰੀਕਰਨ ਦਾ ਕਿ ਕੁੱਲ ਮਿਲਾ ਕੇ ਕੰਟਰੋਲ ਇੱਕ ਕੋਲ ਚਲਾ ਜਾਵੇ। ਕੇਂਦਰ ਸਰਕਾਰ ਨੇ ਕੋਈ ਟਕਸਾਲ ਨਹੀਂ ਲਾਈ ਵੀ ਕਿ ਨੋਟ ਛਾਪਦੇ ਹੋਣ। ਉਹ ਤੁਹਾਡੇ ਮਾਪਿਓ ਦੀ ਕਮਾਈ ਚੋਂ ਟੈਕਸ ਲੈ ਕੇ ਚੱਲਦੇ ਨੇ। ਉਹਨਾਂ ਦੀਆਂ ਗੱਡੀਆਂ, ਕਾਰਾਂ, ਕੋਠੀਆਂ ਤੁਹਾਡੀਆਂ ਫੀਸਾਂ ਚੋਂ ਚੱਲਦੀਆਂ ਨੇ। ਤੇ ਇਸ ਲਈ ਜਿਹੜੇ ਸੂਬਿਆਂ ਦੇ ਆਧਾਰ ਤੇ ਚੱਲਦੇ ਨੇ, ਉਹ ਕਿਵੇਂ ਸੂਬਿਆਂ ਨੂੰ ਮਾਰਨ ਤੇ ਤੁਲੇ ਨੇ, ਇਹ ਸਮਝਣ ਦੀ ਲੋੜ ਆ। ਸੋ ਇਸ ਲਈ ਇਹ ਲੜਾਈ ਵੱਡੀ ਆ। ਇਹ ਧੰਨਵਾਦ ਤੁਹਾਡਾ, ਤੁਸੀਂ ਪਹਿਲ ਕਦਮੀ ਕੀਤੀ ਆ, ਪਰ ਸਵਾਦ ਤਾਂ ਆਵੇ ਕਿ ਸਾਡੇ ਚੁਣੇ ਨੁਮਾਇੰਦੇ, ਚਾਹੇ Punjab Sarkar ਆ, ਚਾਹੇ ਹਰਿਆਣਾ ਸਰਕਾਰ ਆ, ਚਾਹੇ ਵਿਰੋਧੀ ਧਿਰ ਪੰਜਾਬ ਦੀ ਆ ਤੇ ਚਾਹੇ ਹਰਿਆਣਾ ਦੀ ਆ, ਤੇ ਚਾਹੇ ਬਾਕੀ ਉਹ ਰਾਜਨੀਤੀ ਦੇ ਭੁੱਖੇ ਜਿਹੜੇ ਅਗਲੀ ਵਾਰ ਸਰਕਾਰਾਂ ਬਣਾਉਣ ਨੂੰ ਕਾਹਲੇ ਨੇ, ਉਹ ਇੱਥੇ ਦਰੀਆਂ ਤੇ ਬੈਠੇ ਹੋਣ ਤੇ ਪਿੱਛੇ ਬਿਠਾਇਓ, ਭਾਸ਼ਣਬਾਜ਼ੀ ਦੀ ਲੋੜ ਨਹੀਂ, ਕਿ ਆ ਕੇ ਬੈਠੋ ਜੇ ਲੜਨਾ। ਸੋ ਇਸ ਲਈ ਇਹ ਚੁਣੌਤੀ ਵੱਡੀ ਆ, ਲੜਾਈ ਲੰਬੀ ਚੱਲੂਗੀ। ਅਭਿਸ਼ੇਕ, ਤਿਆਰ ਰਹੀਂ, ਅਸੀਂ ਤਾਂ ਤਿਆਰ ਹਾਂ।
ਇਹ ਨਾ ਤੁਸੀਂ ਇੱਕ ਗੱਲ ਕੀਤੀ ਨਾ ਨੌਵੀਂ ਪਾਤਸ਼ਾਹੀ ਦੀ, ਮੇਰੇ ਨਾਲ ਲੱਖਾ ਗੱਲ ਕਰ ਰਿਹਾ ਸੀ ਆਉਂਦਾ, ਇਹ ਗੱਲ ਸੁਣਿਓ ਜੇ ਧਿਆਨ ਨਾਲ। ਇਹ ਨਾ ਨੌਵੀਂ ਪਾਤਸ਼ਾਹੀ ਦੀ ਆਂਦੇ ਜੀ ਅਸੀਂ ਮਨਾਉਣਾ ਪੂਰੇ ਦੇਸ਼, ਮੈਨੂੰ ਤਾਂ ਪਤਾ ਨਹੀਂ ਕਿੰਨੇ ਇਹਨਾਂ ਨੇ ਕਿਹਾ ਫੰਕਸ਼ਨ ਅਸੀਂ ਕਰ ਰਹੇ ਹਾਂ ਦੇਸ਼ ਦੇ ਵਿੱਚ।
ਬਿਲਕੁਲ
ਇਹ ਸਿੰਬੋਲਿਕ ਤੌਰ ਤੇ ਕਰਨਗੇ, ਪਰ ਉਹਨਾਂ ਦਾ ਜਿਹੜਾ ਮੂਲ ਕਾਰਨ ਸੀ, ਉਹਨਾਂ ਨੇ ਸ਼ਹੀਦੀ ਕਾਹਦੇ ਲਈ?
ਬਾਈ, ਮਨੁੱਖੀ ਅਧਿਕਾਰਾਂ ਦੇ ਹੱਕ ਲਈ ਸਭ ਤੋਂ ਵੱਧ ਜੇ ਕੋਈ ਵੱਡੀ ਉਦਾਹਰਨ ਆ ਦੁਨੀਆ 'ਚ, ਨੌਵੀਂ ਪਾਤਸ਼ਾਹੀ ਦੀ ਆ।
ਉਹ ਨੌਵੀਂ ਪਾਤਸ਼ਾਹੀ ਦੀ ਸ਼ਹੀਦੀ ਹੈ। ਉਹਦੀ ਗੱਲ ਨਹੀਂ ਕਰਨਗੇ, ਉਹਦੀ ਗੱਲ ਬਿਲਕੁਲ ਨਹੀਂ ਕਰਨਗੇ ਕਿ ਉਹ ਕਿਵੇਂ ਕਸ਼ਮੀਰ ਤੋਂ ਚੱਲੇ ਲੋਕਾਂ ਲਈ ਸ਼ਹੀਦੀ ਦੇਣ ਲਈ ਤਿਆਰ ਹੋਏ ਇੱਕ ਜ਼ਿਆਦਤੀ ਦੇ ਖਿਲਾਫ। ਉਸ ਗੱਲ ਨੂੰ ਜੇ ਤੁਸੀਂ ਵਾਕਈ ਉਹਨਾਂ ਦੀ ਸ਼ਹਾਦਤ ਨੂੰ ਫੁੱਲ ਚੜਾਉਣੇ ਆ ਤੇ ਤੁਸੀਂ ਕਹਿੰਦੇ ਹੋ ਹਿੰਦ ਦੀ ਚਾਦਰ ਹੈ, ਤਾਂ ਫਿਰ ਉਹਨਾਂ ਲਈ ਉਹਨਾਂ ਦੀ ਸਿੱਖਿਆ ਵੀ ਤਾਂ ਮੰਨੋ।
ਤੁਸੀਂ ਤਾਂ ਫਰੀਡਮ ਆਫ ਐਕਸਪ੍ਰੈਸ਼ਨ ਗੱਲ ਕਰੀ ਜਾਂਦੇ ਆ।
ਉਸ ਤੋਂ ਬਾਅਦ Punjab Sarkar ਦਾ ਇਹਦੇ 'ਚ ਆਪਾਂ ਰੋਲ ਵੇਖੀਏ ਵੀ ਉਹ ਚਾਲੀ ਪਰਸੈਂਟ ਇੱਥੇ ਦੇ ਰਹੀ ਹੈ। ਮੈਨੂੰ ਲੱਗਦਾ ਵੀ ਅੱਜ ਤੱਕ ਕੋਈ ਸਾਡਾ Punjab Sarkar ਦਾ ਨੁਮਾਇੰਦਾ ਤੇ ਜਿਹੜੇ ਦੋ ਐਮਐਲਏ ਨੇ ਕਦੀ ਆ ਕੇ ਇੱਥੇ ਮੀਟਿੰਗ 'ਚ ਨਹੀਂ ਬੈਠੇ।
ਇੱਕ ਦੱਸਿਓ ਜੇ, ਇਸ ਯੂਨੀਵਰਸਿਟੀ ਦੇ ਬਹੁਤ ਸਾਰੇ ਪ੍ਰੈਜ਼ੀਡੈਂਟ, ਬਹੁਤ ਸਾਰੇ ਐਕਸ ਸਟੂਡੈਂਟ ਬੈਠਾ, ਉਹ ਬੜੀਆਂ ਪਾਰਟੀਆਂ ਚ ਉੱਚੇ ਅਹੁਦਿਆਂ ਤੇ ਨੇ, ਈਵਨ ਸਾਡੇ ਜਿਹੜੇ ਐਕਸ ਪ੍ਰਾਈਮ ਮਿਨਿਸਟਰ ਸੀ ਦੋਵਾਂ ਸੂਬਿਆਂ 'ਚ, ਹਰਿਆਣੇ 'ਚ ਵੀ, ਔਰ ਈਵਨ ਐਕਸ ਪ੍ਰਾਈਮ ਮਿਨਿਸਟਰ ਇੱਥੋਂ ਦੇ ਸੀ ਮਨਮੋਹਨ ਸਿੰਘ।
ਦੋਵੇਂ ਦੋਵੇਂ ਸੂਬਿਆਂ 'ਚ, ਦੋਵੇਂ ਸੂਬਿਆਂ 'ਚ, ਪੰਜਾਬ 'ਚ ਵੀ, ਹਰਿਆਣਾ 'ਚ ਵੀ, ਕੋਈ ਐਮਐਲਏ ਰਿਹਾ, ਕੋਈ ਮੰਤਰੀ ਹੈ, ਕੋਈ ਹੈਗਾ ਕੋਈ। ਹਾਂ ਹਾਂ
ਕਿਸੇ ਨੇ ਤੁਹਾਨੂੰ ਅਪਰੋਚ ਕੀਤੀ ਜਾਂ ਤੈਨੂੰ ਬੇਟਾ ਕਿਸੇ ਨੇ ਵੀ?
ਵੀ ਕਿਸੇ ਮਸਲੇ ਵੇਖੋ, ਪਿਛਲੀ ਵਾਰ ਅਸੀਂ ਜਦੋਂ Senate ਦਾ ਮਸਲਾ ਚੱਲਦਾ ਰਿਹਾ, ਬੰਦੇ ਪਾਰਟੀਆਂ ਦੇ ਤੌਰ ਤੇ ਆਉਂਦੇ ਹਨ, ਦਸ ਮਿੰਟ ਹਾਜ਼ਰੀ ਲਵਾਈ ਤੇ ਬੰਦੇ ਗਏ। ਜਿਹੜੇ ਸੈਨੇਟਰ ਸਨ ਇੱਥੇ ਚੁਣੇ, ਜਿਨ੍ਹਾਂ ਨੇ ਫਰਜ਼ ਪਹਿਲਾਂ ਉਹਨਾਂ ਦਾ ਬਣਦਾ ਸੀ ਵੀ ਜਿਹੜੇ ਸੈਨੇਟਰ ਪਿਛਲੇ ਕਿੰਨੇ ਸਾਲਾਂ ਤੋਂ ਸੱਤਾ ਇੱਥੇ ਹੰਢਾ ਰਹੇ ਨੇ, ਐਡਮਿਨਿਸਟ੍ਰੇਸ਼ਨ, ਉਹਦੇ ਚ ਇੱਕ ਬੰਦਾ ਵੀ ਇੱਥੇ ਤਾਂ ਕਰਦੇ ਹਨ, ਇੱਥੇ ਆ ਕੇ ਦੂਰ ਖਲੋਂਦੇ ਹਨ, ਇੱਕ ਦੋ ਬਹਿੰਦੇ ਸਨ ਵਿਚਾਰੇ, ਦੂਜੇ ਆ ਵੇਂਦੇ ਹਨ ਵੀ ਸਾਡੀ ਵੀਸੀ ਨਾਲ ਟਿਊਨਿੰਗ ਨਾ ਵਿਗੜ ਜੇ।
ਕੁਛ ਕੀਤਾ ਕਿ ਨਹੀਂ?
ਅਸੀਂ ਸਾਰਿਆਂ ਦੀ ਸੈਟਿੰਗਾਂ ਉੱਤੇ ਹੋਈਆਂ। ਜੇ ਅੱਜ Senate ਗਈ ਹੈ ਨਾ, ਇਹਦੇ ਵਿੱਚ ਮੈਂ ਆਨਾ ਵੀ Punjab Sarkar ਵੀ ਓਡੀ ਦੋਖੀ ਏ ਤੇ ਓਡੇ ਹੀ ਸੈਨੇਟਰ ਦੋਖੀ ਨੇ।
ਬਿਲਕੁਲ, ਹਾਂ।
ਇਹਨਾਂ ਦੀ ਸਾਰਿਆਂ ਦੀ ਸੈਟਿੰਗ ਹੁੰਦੀ ਸੀ ਵੀ ਆਹੀ ਸਾਡੀ ਨਾ ਉੱਤੇ ਵਿਗੜ ਜੇ। ਜਦੋਂ ਆ ਪਿੱਛੇ ਉਹ ਬੋਰਡ ਆਫ ਗਵਰਨੈਂਸ ਵਾਲੀ ਗੱਲ ਚੱਲੀ, ਸਾਰਿਆਂ ਨੇ ਆਪਣੀਆਂ ਦਿੱਲੀ ਤੱਕ ਸੈਟਿੰਗਾਂ ਇਹ ਕਰਨੀਆਂ ਸ਼ੁਰੂ ਕਰਤੀਆਂ ਵੀ ਸਾਨੂੰ ਅਗਲੀ ਜਿਹੜੀ ਤੁਸੀਂ ਨੋਮੀਨੇਟਡ ਲੈਣਾ ਨਾ, ਉਹਦੇ 'ਚ ਸਾਨੂੰ ਲੈ ਆਓ। ਇੱਥੋਂ ਤੱਕ ਦੀ ਇਹਨਾਂ ਦੇ ਬੰਦਿਆਂ ਦੋਸ਼ ਸੀ।
ਇੱਕ ਗੱਲ ਹੈ, ਇੱਕ ਮੈਂ ਕਹਿ ਦਿਆਂ ਆਹ ਗੱਲ ਇੱਕ ਸੁਣਿਓ ਜੇ, ਸਾਡੇ ਸੀ ਪਿਛਲੇ Senate ਦੇ ਵਿੱਚ ਉਹ ਜਦੋਂ ਅਸੀਂ ਅੰਦੋਲਨ ਕੀਤਾ ਸੀ
ਅਮਿਤੋਜ ਭਾਜੀ, ਨਹੀਂ ਅਮਿਤੋਜ ਭਾਜੀ ਤੁਸੀਂ
ਹਾਂਜੀ ਹਾਂਜੀ
ਤੁਹਾਡੇ ਇੱਥੇ ਸਟੂਡੈਂਟਾਂ ਨਾਲ ਰਲ ਕੇ, ਤਾਂ ਨਾਲ ਸੀਗੇ ਉਦੋਂ, ਤੇ ਉਹਦੇ ਚ ਇੱਕ ਸਾਡੇ Senate ਦੇ ਮੈਂਬਰ ਸੀ, ਮੈਂ ਉਹ ਕਹਿਣਾ ਚਾਹੁੰਦਾ ਨਾਂ ਲੈ ਕੇ, ਡੀਪੀ ਰੰਧਾਵਾ ਸਾਹਿਬ, ਇੱਕ ਬਿੱਲੇ ਦਾ ਨਾਂ ਰਜਿੰਦਰਪਾਲ ਸਿੰਘ ਬਿੱਲਾ, ਰਵਿੰਦਰਪਾਲ ਸਿੰਘ ਬਿੱਲਾ ਧਾਲੀਵਾਲ, ਸੌਰੀ। ਮੈਂ ਇਹਨਾਂ ਦੋਵਾਂ ਨੂੰ ਤਾਂ ਮੈਨੂੰ ਨਾਂ ਯਾਦ ਆ ਗਏ, ਬਾਕੀਆਂ ਨੂੰ ਵੀ ਮੈਂ ਕਹੂੰਗਾ ਕਿ ਅਸੀਂ ਤੁਹਾਡੇ ਲਈ ਉਦੋਂ ਲੜੇ ਸੀ, ਜੇ ਤੁਸੀਂ ਇਹਨਾਂ ਨਾਲ ਨਹੀਂ ਗਏ ਹੋ ਤਾਂ ਇਹ ਬਹੁਤ ਸ਼ਰਮ ਦੀ ਗੱਲ ਹੈ।
ਨਹੀਂ ਅਮਤੋ
ਜੇ ਹੈਗੇ ਹੋ ਤਾਂ ਇਹਨਾਂ ਦਾ ਸਾਥ ਦਿਓ, ਬੈਠੋ ਆ ਕੇ।
ਪਹਿਲੋਂ ਵਿੱਚ ਕੁਝ ਮੈਂਬਰ ਆਉਂਦੇ ਰਹੇ ਆ, ਚੰਦ ਮਿੰਟਾਂ ਨਾਲ ਆਉਣ ਨਾਲ ਵੀ ਇੱਥੇ ਮਸਲਾ ਹੱਲ ਨਹੀਂ ਹੋਣਾ ਵੀ ਜਿੱਡਾ
ਨਹੀਂ ਸਵਾਲ ਉਹ
ਉਹ ਨਹੀਂ
ਵੱਡਾ।
ਨਹੀਂ, ਸਵਾਲ ਉਹ
ਨਹੀਂ, ਬੈਠਣ ਆ ਕੇ
ਹਾਂ
ਨਹੀਂਗਾ
ਯਾਰ, ਚੰਦ ਮਿੰਟ ਕਿਉਂ?
ਬਿਲਕੁਲ, ਇਹ ਚਾਹੀਦਾ ਹੀ ਸੈਨੇਟਰਾਂ ਵੱਲੋਂ ਇੱਥੇ ਧਰਨਾ ਲਾਣਾ ਸੀ
ਅਮਿਤੋਜ ਭਾਜੀ,
ਅਸਲ ਤਾਂ ਇਹਨਾਂ ਨੂੰ ਚਾਹੀਦਾ।
ਜਿਨ੍ਹਾਂ ਨੇ ਸੱਤਾ ਹੰਢਾਈ ਹੋਵੇ।
ਅਮਿਤੋਜ ਭਾਜੀ ਨੱਬੇ ਮੈਂਬਰ ਨੇ ਆ ਬੱਚੇ ਦੇ Senate ਦੇ, ਮਤਲਬ ਜਦੋਂ ਅੱਜ ਉਹਨੇ ਖਬਰ ਆਉਂਦੀ ਆ ਤਾਂ ਉਹ ਨੱਬਿਆਂ ਚੋਂ ਤੀਹ ਵੀ ਇੱਥੇ ਨਹੀਂ ਗਏ ਕਿ ਘੱਟੋ ਘੱਟ ਉਹ ਤਾਂ ਆਉਣ ਜੇ ਸੱਚਮੁੱਚ ਉਹ ਯੂਨੀਵਰਸਿਟੀ ਦੇ ਹੱਕ 'ਚ ਲਈ ਮੈਂਬਰ।
ਹਾਂ ਹੂੰ ਨਹੀਂ, ਆਹ ਗੱਲ ਸਹੀ ਕਹੀ ਨਾ, ਉਹ ਆਂਦੇ ਵਿਗੜ ਨਾ ਜਾਵੇ ਸਾਡੀ।
ਸਵਾਲ ਤਾਂ ਇਹ ਹਾਂ,
ਉਹਦੇ ਗੱਲ ਇਹ ਵੀ ਸਾਡੀ ਅੰਦਰ ਕੋਈ ਸੈਟਿੰਗ ਜਿੱਥੇ ਕਿ ਭਰਤੀ, ਗੈਸਟ ਹਾਊਸਾਂ ਦੀ ਬੁਕਿੰਗਾਂ ਤੱਕ ਹੀ ਸਾਰੀਆਂ ਗੱਲਾਂ ਰਹਿ ਗਈਆਂ ਨੇ, ਵੀ ਇਹ ਸਾਰਾ ਵੀ ਆ ਦੋ ਬੰਦਿਆਂ ਦਾ ਵੀ ਇਹਦੇ 'ਚ ਬੜਾ ਅਹਿਮ ਰੋਲ।
ਇਹ ਚ ਨਾ ਮਸਲਾ ਪਤਾ ਕੀ ਹੁੰਦਾ ਹੈ, ਜਿਵੇਂ ਹੁਣ ਸਾਨੂੰ ਬੜੇ ਬੰਦੇ ਕਹਿਣਗੇ ਜੀ ਤੁਸੀਂ ਪਾਣੀ ਦਾ ਹੱਲ ਨਹੀਂ ਕੱਢਿਆ ਕੋਈ। ਉਹ ਮੈਂ ਕਿਹਾ ਬੇਵਕੂਫੋ, ਹੱਲ ਅਸੀਂ ਕੱਢਣਾ।
ਚੁਣੇ ਕਾਹਦੇ ਲਈ ਨੇ?
ਆਹ ਜਿਹੜੀ ਸਰਕਾਰ ਬੈਠੀ, ਇਹ ਕੀ ਹੁੰਦਾ ਨਾ ਕਿ ਸਾਡੀਆਂ ਲੜਾਈਆਂ, ਮੈਂ ਤੁਹਾਨੂੰ ਸਹੀ ਦੱਸਾਂ, ਇਹ ਅਭਿਸ਼ੇਕ ਨੂੰ ਨਹੀਂ ਵਰਤਰ ਤੇ ਬੈਠਣਾ ਚਾਹੀਦਾ, ਇਹ ਸਾਡੇ ਮੁੱਖ ਮੰਤਰੀ ਨੂੰ ਬੈਠਣਾ ਚਾਹੀਦਾ ਕਿ ਇਹ ਲੜ ਇਹ ਤਾਂ ਆਪਾਂ ਤਾਂ ਉਹਨਾਂ ਨੂੰ ਬਣਾਤਾ, ਇਹ ਉਹਨਾਂ ਨੂੰ ਬਚਾਉਣ ਦੀ ਜ਼ਿੰਮੇਵਾਰੀ ਇਹਨਾਂ ਦੀ ਹੈ।
ਹਾਂ, ਜ਼ਿੰਮੇਵਾਰ ਤਾਂ ਉਹਨਾਂ ਦੀ ਹੈ। ਹਾਂ,
ਜਾਂ ਜਿਵੇਂ ਕਿਹਾ Senate ਵਾਲੇ ਮੈਂਬਰ ਕਿੱਥੇ ਨੇ, ਦਫਾ ਹੋ ਗਏ ਜਿਨ੍ਹਾਂ ਦਾ ਤੋੜੀ ਹੈ ਇਹ।
ਸਾਡੇ ਹੱਕਾਂ ਦੀ ਲੜਾਈ ਉਹਨਾਂ ਨੂੰ ਲੜਨ ਲਈ ਮੈਂਬਰ ਬਣਾਇਆ, ਮੈਂਬਰ ਕਾਹਦੇ ਵੱਲ ਲਈ?
ਅਸੀਂ ਕਿਉਂ ਬਣਾਇਆ ਉਹਨਾਂ ਨੂੰ ਕੁਰਸੀ ਕੁਰਸੀਆਂ ਤੇ ਕਿਉਂ ਪਾਇਆ? ਇੱਕ ਨਾ ਮੈਂ ਅਭਿਸ਼ੇਕ ਨੂੰ ਜ਼ਰੂਰ ਕਹੂੰਗਾ ਬੋਲੇ, ਕਿਉਂਕਿ ਬੈਠਾ ਹੋਇਆ ਨੇ, ਚਾਰ ਦਿਨ ਹੋ ਗਏ ਆ ਮਰਨ ਵਰਤ ਤੇ, ਬਹੁਤ ਵੱਡਾ ਦਹੀਆ ਲੈ ਕੇ ਬੈਠੇ ਨੇ।
ਤੇ ਮੈਨੂੰ ਲੱਗਦਾ ਸਾਨੂੰ ਇਹ ਇਹ ਰੱਬ ਨਾ ਕਰੇ ਇੱਥੇ ਕੁਝ ਹੋਵੇ, ਪਰ ਮੈਂ ਇਹਨਾਂ ਨੂੰ ਵੀ ਕਹੂੰਗਾ ਕਿ ਦ੍ਰਿੜ ਨਿਸ਼ਚੇ ਨਾਲ ਬੈਠਣਾ, ਕਿਉਂਕਿ ਕੁਝ ਚੀਜ਼ਾਂ ਕਈ ਵਾਰੀ ਸ਼ੁਰੂ ਤਾਂ ਆਪਾਂ ਕਰ ਲੈਂਦੇ, ਪਰ ਉਹਨੂੰ ਨਿਭਣਾ ਵੀ ਹੈ। ਫਿਰ ਅਸੀਂ ਤੇਰੇ ਨਾਲ ਹੈ, ਕਿਸੇ ਵੀ ਹੱਦ ਤੱਕ ਅਸੀਂ ਜਾਵਾਂਗੇ।
ਇੱਕ ਬਾਈ ਇਹ ਮੁੰਡੇ ਦੱਸ ਰਹੇ ਆ, ਇਹ ਕਹਿੰਦਾ ਬਹੁਤੇ ਸੈਨੇਟਰਾਂ 'ਚ ਤਾਂ ਇਹ ਦੌੜ ਆ ਵੀ ਖਾਕੀ ਨਿੱਕਰ ਕਿਹੜਾ ਪਹਿਲਾਂ ਪਾਉਂਦਾ। ਇਹ ਵੀ ਅੱਬਾ ਨਾ।
ਬਈ ਸੈਨੇਟਰਾਂ ਨਹੀਂ, ਪ੍ਰੋਫੈਸਰਾਂ 'ਚ ਵੀ ਇਹ ਦੌੜ ਹੋ ਗਈ ਏ।
ਹਾਂ, ਇਹ ਰੌਲਾ ਹੀ ਆ।
ਵੀ ਮੈਨੂੰ ਲੱਗਦਾ ਅੱਜ ਕੱਲ੍ਹ ਦੇ ਸੰਘੀਆਂ ਨੂੰ ਵੀ ਸ਼ਰਮ ਆਉਣ ਲੱਗ ਪਈ ਏ ਵੀ ਉਹ ਤੇ ਸ਼ਾਖਾ ਜਿਹੀ ਨਹੀਂ ਜਾਣਾ, ਕਿਉਂਕਿ ਵੀ ਆਹ ਜਿਹੜੇ ਬੰਦੇ ਨੇ ਬੰਦਿਆਂ ਦੇ ਕਰ ਲਿਆ ਵੀ ਹੁਣ ਸ਼ਾਖਾ ਲਾਣੀ ਸ਼ੁਰੂ ਕਰ ਲਈਏ ਸਾਰੇ, ਵੀ ਸਾਨੂੰ ਕੋਈ ਅਹੁਦੇ ਮਿਲ ਜਾਣ। ਉਹ ਬੰਦੇ ਕਮਿਟਡ ਵੀ ਵਿਚਾਰਧਾਰਾ ਨਾਲ ਨਹੀਂ, ਜਿਹੜੇ ਵਿਚਾਰਧਾਰਾ ਵਾਲੇ ਨੇ ਉਹਨਾਂ 'ਚ ਵੀ ਹੁਣ ਕਲੈਸ਼ ਆ ਗਿਆ ਵੀ ਇਹ ਅਹੁਦਿਆਂ ਦੇ ਪਿੱਛੇ ਭੱਜ ਪਏ ਨੇ ਤੇ ਵੀ ਇਹ ਕੋਈ ਉਸ ਤਰੀਕੇ ਨਾਲ ਆਏ ਨੇ।
ਨਹੀਂ, ਜਿਹੜੇ ਹੁਣ ਸ਼ਾਮਲ ਹੁੰਦੇ ਨੇ, ਜਿਹੜੇ ਹੁਣ ਲਗਾਤਾਰ ਸ਼ਾਮਲ ਹੋ ਰਹੇ ਨੇ, ਉਹਨਾਂ ਦੀ ਕਿਹੜੀ ਵਿਚਾਰਧਾਰਾ? ਉਹ ਉਹਨਾਂ ਦੀ ਵਿਚਾਰਧਾਰਾ, ਉਹਨਾਂ ਦੀ ਕੁਰਸੀ ਦੀ ਵਿਚਾਰਧਾਰਾ।
ਵਿਚਾਰਧਾਰਾ ਹੈਗੀ ਉਹਨਾਂ ਦੀ। ਨਹੀਂ ਨਹੀਂ, ਚਿੱਟੀ ਚਿੱਟੀ ਟੋਪੀ ਤੋਂ ਖਾਕੀ ਨਿੱਕਰ ਤੱਕ ਆ ਗਏ, ਬਸ ਹੋ ਗਈ
ਹਾਂ, ਅਭਿਸ਼ੇਕ ਨੂੰ
ਹੈ
ਵਿਚਾਰਧਾਰਾ।
ਅਭਿਸ਼ੇਕ ਨੂੰ ਸੁਣੋ ਮਾੜਾ ਜਿਹਾ।
ਖਾਕੀ ਇਹ ਸਾਰਾ ਕੰਮ, ਪਹਿਲੋਂ ਖਾਕੀ ਟੋਪੀ ਸੀ, ਹੁਣ ਦੂਜੀ ਕੰਮ।
ਹਾਂ ਅਭਿਸ਼ੇਕ, ਅਭਿਸ਼ੇਕ ਦੱਸ ਕੇ ਬੋਲ।
सबसे पहले तो मैं आप सबका धन्यवाद करना चाहूँगा क्योंकि पहली बार कोई आया अभी तक चार दिन में।
ਅੱਛਾ,
हाँ, पहली बार आप लोग आए हो, मैं आपका धन्यवाद करना चाहूँगा। आप लोग ने आप लोगों ने समझा एक बड़ा मुद्दा है, क्योंकि मैं इलेक्शन लड़ा था अभी जब पीछे इलेक्शन हुए थे, तो मैं panjab university में जनरल सेक्रेटरी इलेक्ट हुआ हूँ। तो मैंने इलेक्शन लड़ा था जब मैंने कहा था कि भाई एफिडेविट का मुद्दा हारूँ या जीतूँ ये हम सॉल्व कराएंगे। तो जब मैं इलेक्शन जीत गया उसके बाद हम सब गए थे मैम के पास, लेकिन उसमें मैम ने सुनी नहीं हमारी बात। उसके बाद मैंने एक चीज़ फील करी कि panjab university की जो स्टूडेंट काउंसिल है ना, उनकी पावर सिर्फ यहाँ हॉस्टल कराने तक की रह रही है। मतलब पंजाब मतलब इन्होंने इतना मतलब डिक्टेटरशिप हो चुकी है कि आज मेरे को चौथा दिन है वाइस चांसलर के गेट पे बैठा हूँ, आप तक खबर पहुंच चुकी है, मैं यहाँ मरण व्रत पे बैठा हूँ, वाइस चांसलर तक आज तक खबर नहीं पहुंची होगी क्या वो यहाँ नहीं आई, जो यहाँ से आगे निकल जाती है, वाइस चांसलर सामने से गाड़ी से देख के चली जाती है, मिलने नहीं आती कभी। लेकिन मैं एक चीज पूछ रहा हूँ, मतलब कोई अगर ये सोचता हो कि ये कोई इनका एंड गोल है, ये एंड गोल नहीं है, तो शुरुआत है इनकी, ये अभी शुरुआत हुई है, ये अभी आवाज दबाएंगे। Senate खत्म कर दी इन्होंने हमारी, एफिडेविट ले आए, प्रोटेस्ट खत्म। ये एक ऐसा माहौल बना देंगे, अगर इस यूनिवर्सिटी में पूरे तरीके से एक पूरा माहौल बन गया, फिर और दूसरी यूनिवर्सिटियों में भी ऐसा ही हाल होगा। अगर क्योंकि यूनिवर्सिटी में पढ़ता कौन है? सबसे पढ़ा लिखा, जो हमारे देश का सबसे पढ़ा लिखा वर्ग का इंसान है, वो आज इस यूनिवर्सिटी में बैठा है। अगर हमारा पढ़ा लिखा जो इंसान है वो अपनी आवाज़ उठाना नहीं जानेगा, अगर वो अपनी आवाज़ नहीं उठा पाएगा, इन्हीं में से किसी को, यहाँ जो बैठे बच्चे बैठे हैं, सब हम बैठे, कोई आई ए एस लगेगा,
ਹੋਰ ਕੌਣ?
ਹਾਂ।
कोई आर्मी में कहीं जाएगा, कोई कुछ करेगा, मतलब देश के लिए हर प्लेटफॉर्म पे काम करेंगे। अगर ये आज से अपनी आवाज़, इनकी आवाज़ दबाई जाएगी तो आगे पूरे देश में एक कल्चर बन जाएगा। ये इनकी साजिश है, पूरी डिक्टेटरशिप है ये पूरी। तो इसलिए तो मैं तो इन सबसे मांग करता हूँ कि ये मेरा कोई अपना पर्सनल मुद्दा तो है नहीं कि आप सब आए, जैसे आप आए, मेरा मैं धन्यवाद करता हूँ आप सबने जो इतना साथ दिया, क्योंकि हौसला बढ़ता है इन चीज़ों से इंसान का। क्योंकि कोई लड़ाई लड़ने की सोचता है, जब उसके साथ कोई खड़ा ना हो तो उसका भी मन करता है लड़ाई हम लड़ किसके लिए रहे हैं।
ਬਿਲਕੁਲ ਬਿਲਕੁਲ, ਇਹ ਅਸਲੀ ਸਵਾਲ।
क्योंकि जैसे अगर कोई सोचे, अगर हम ये हम सबकी अपनी जिम्मेदारी है, किसी मेरे अकेले की नहीं, आपकी नहीं, आपकी नहीं, किसी अकेले की नहीं, हम सबकी जिम्मेदारी, क्योंकि यूनिवर्सिटी हमारा घर है, ये हम सबकी है। क्योंकि अगर कोई सोचे मैं तो जीत चुका हूँ, अब देखा जाए तो मुझे तो यूनिवर्सिटी में सोचे कोई वोट चाहिए, लेकिन हमें वोट की मुद्दे के लिए नहीं बैठा ना या कोई भी, जितने लोग बैठे हैं, ये जिम्मेदारी है हम सबकी।
ਆਹ ਜ਼ਿੰਮੇਦਾਰੀ ਤਾਂ ਬਾਅਦ ਚ ਹੈ।
क्योंकि आगे वाले जो जैसे आने वाले टाइम पे अगर कोई सुना करेगा, कोई बताया करेगा उस समय कौन थे बच्चे, तो उस समय ये बताया करेंगे इतने कमजोर बच्चे थे, उन पर अपनी आवाज भी नहीं उठाई गई।
ਕੌਣ ਲੜ
आज तो जैसे तुगलकी फरमान आया है, ये Senate खत्म कर दी, मतलब मेरे को इतना झटका लगा। मतलब एक एफिडेविट तो चलो एक यूनिवर्सिटी के लेवल पे एक वो था कि उसमें कोई ये मान रहे थे कुछ परमिशन भी दे देंगे एक परसेंट, लेकिन आज Senate का मुद्दा खत्म करते ही इन्होंने तो बिल्कुल ही ये क्लियर कर दिया है कि इन्हें इलेक्टेड नहीं, इनके सिलेक्टेड लोग चाहिए।
ਬਸ ਖੇਡ ਉਹੀ ਹੈ ਇਲੈਕਟ੍ਰਿਕ।
जो इनके सिलेक्टेड होंगे, इनके येस मैन होंगे, वो वो इनके जो ये पॉलिसी लाएंगे उसको हाँ करेंगे।
ਹੂੰ
जैसे भाई ने बताया सेटिंग वाला गेम है, यहाँ सारा बिल्कुल कोई संघर्ष नहीं रह गया, सब सेटिंग रह गई है। लोग ऐसा सोचते हैं हम क्यों बुरा बने।
ਤੁਸੀਂ ਬਾਈ ਨੇ ਗੱਲ ਕੀਤੀ ਹੈ ਵੀ ਆਈਏਐਸ ਲੱਗਣਗੇ, ਪ੍ਰੋਫੈਸਰ ਵੀ ਇੱਥੋਂ ਲੱਗਣੇ ਨੇ ਭਰ ਕੇ। ਮੈਂ ਅੱਜ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ ਵੀ ਤੁਸੀਂ ਪੰਜਾਬ ਦੇ ਵਿੱਚ ਤੇ panjab university ਦੇ ਵਿੱਚ ਬਿਨਾਂ ਖਾਕੀ ਸਿਫਾਰਿਸ਼ ਤੋਂ ਇਹਨਾਂ ਦੇ ਪ੍ਰਭਾਰੀ ਦੇ ਰਿਕਮੈਂਡੇਸ਼ਨ ਤੋਂ ਕੋਈ ਪ੍ਰੋਫੈਸਰ ਲਵਾ ਕੇ ਵਿਖਾ ਦਿਓ ਆਉਣ ਸਾਰੇ ਪੰਜਾਬ ਦੇ ਵਿੱਚ ਹੀ।
ਇਹ ਸੱਚ ਹੈ, ਇਹ ਸੱਚ ਹੈ।
ਵੀ ਇਹ ਗੱਲ ਆਪਾਂ ਨੇ ਨਾ ਵੀ ਕਿਤੇ ਪੜ੍ਹ ਕੇ ਲੱਗਾਂਗੇ ਕੋਈ ਉਹਦੇ ਤੇ ਪਹੁੰਚਾ, ਦੂਜਿਆਂ ਇੰਸਟੀਟਿਊਟਾਂ ਦਾ ਤੇ ਹਾਲੀ ਪਤਾ ਨਹੀਂ ਵੀ ਉੱਥੇ ਕੀ ਚੱਲ
ਭਾਈ ਦਾਖਲਾ ਵੀ ਨਹੀਂ, ਇਹਨਾਂ ਦੀ ਸਿਫਾਰਸ਼ ਤੋਂ ਬਿਨਾਂ ਦਾਖਲਾ ਵੀ ਨਹੀਂ ਹੋਣਾ ਯਾਰ।
ਹਾਂ,
ਦਾਖਲਾ ਤੇ ਚਲੋ ਲੜ
ਹਾਂ, ਗਾਹਾਂ ਪਤਾ ਨਹੀਂ ਕੀ
ਉਧਰ ਵੀ ਜਾ ਰਹੇਗਾ।
ਵੀ ਗੱਲ ਇਹ ਵੇ ਵੀ ਪ੍ਰੋਫੈਸਰ ਭਰਤੀ ਹੋਣਗੇ, ਉਹੀ ਸੈਨੇਟਰ ਵਿੱਚ ਉਹ ਚਲਾਣਗੇ, ਐਡਮਿਨਿਸਟ੍ਰੇਸ਼ਨ ਦੇ ਵਿੱਚ ਆਣਗੇ।
ਆ।
ਜੇ ਹੁਣ ਉੱਥੇ ਜਦੋਂ ਕਮੇਟੀ ਬਹਿਣੀ ਏ, ਉਹ ਬਹਿਣੀ ਇਹਨਾਂ ਦੀ ਏ। ਪਿੱਛੇ ਜਿਹੜੀ ਇਹਨਾਂ ਦੀ ਦੂਜੀਆਂ ਯੂਨੀਵਰਸਿਟੀਆਂ ਦੇ ਆਉਂਦੇ ਨੇ ਸਾਰਿਆਂ ਦੀ ਸੈਟਿੰਗ, ਉਹ ਭਰਤੀ ਨਹੀਂ ਹੋਣੀ ਤੁਹਾਡੀ। ਭਰਤੀ ਤੋਂ ਬਿਨਾਂ ਤੁਹਾਡੀ ਇੱਥੇ ਰਿਪਰੈਜ਼ੈਂਟੇਸ਼ਨ ਹੀ ਨਹੀਂ ਕਿਸੇ ਗੱਲ ਦੀ ਰਹਿਣੀ ਆ। Senate ਹੀ ਨਾ ਰਹੇਗੀ। ਜੇ Senate ਰਹਿ ਵੀ ਜਾਵੇ ਤੇ ਬੰਦੇ ਜੇ ਉਹ ਸਿਲੈਕਟ ਹੀ ਨਾ ਹੋਣਗੇ ਤੇ ਉੱਥੇ ਤੱਕ ਪਹੁੰਚਣਗੇ ਨਹੀਂ। Punjab Sarkar ਤੇ ਬਿਲਕੁਲ ਇਸ ਗੱਲ 'ਚ ਸੁੱਤੀ ਹੈ, ਪਿਛਲੀਆਂ ਸਰਕਾਰਾਂ ਵੀ ਤੇ ਹੁਣ ਵਾਲੀਆਂ ਵੀ ਸਰਕਾਰਾਂ ਵੀ। ਇਹਦੇ ਵਿੱਚ ਕੋਈ ਇੰਟਰਵਿਊ ਨਹੀਂ, ਇੱਕ ਸਿਰਫ ਬੰਦੇ ਪੋਸਟ ਪਾ ਕੇ ਸੌ ਜਾਂਦੇ ਆ ਵੀ ਹੁਣ ਸਾਡਾ ਕੰਮ ਨਿਬੜ ਗਿਆ। Punjab Sarkar ਦੇ ਪੱਧਰ ਤੇ ਕੋਈ ਲੜਾਈ ਨਹੀਂ ਲੜਨ ਦਿਆ ਵੀ ਇੱਥੇ ਸਾਡਾ ਕੋਈ ਰਾਈਟ ਆ ਪੰਜਾਬ ਤੇ ਤੇ chandigarh ਤੇ ਦਾਵਾ। ਬੀਬੀਐਮਬੀ ਦੇ ਵਿੱਚੋਂ ਖਹਿੜਾ ਛੁੱਟ ਗਿਆ, ਇੱਥੋਂ ਵੀ ਛੁੱਟ ਜਾਣਾ। ਉਹ ਸਾਰੇ ਰੂਲ ਰੈਗੂਲੇਸ਼ਨ ਇੱਥੇ ਸੈਂਟਰ ਤੇ ਆ ਗਏ ਨੇ, ਹਰ ਚੀਜ਼ ਤੇ ਆ ਗਏ ਨੇ, ਬੰਦੇ ਸਰੈਂਡਰ ਕਰਕੇ ਬਹਿ ਗਏ ਨੇ। ਤੇ ਇਹਦੀ ਸਾਰਾ ਕਸੂਰਵਾਰ ਕੌਣ ਆ? ਸਾਰੀ ਪੋਲੀਟੀਕਲ ਜਿਹੜੀ ਸਾਡੀ ਜਮਾਤ ਸੀ ਪੰਜਾਬ ਦੀ ਵੀ ਉਹ ਬਿਲਕੁਲ ਕਰਪਟ ਤੇ ਸਰੈਂਡਰ ਕਰ ਚੁੱਕੀ ਆ।
ਚੁਣੀ ਜਮਾਤ
ਉਹ ਭਾਵੇਂ ਕਿਸੇ ਆਰਗੇਨਾਈਜੇਸ਼ਨ, ਕਿਸੇ ਪਾਰਟੀ ਤਾਂ ਵੀ ਬੰਦਿਆਂ ਨੇ ਸਾਰਾ ਕੋਈ ਵੀ।
ਪਹਿਲਾਂ ਤੋਂ ਪਹਿਲਾਂ ਤੋਂ
ਹੁਣ ਸਾਊਥ ਇਸ ਗੱਲ ਤੇ ਚੈਲੰਜ ਕਰ ਰਿਹਾ, ਹਰ ਗੱਲ ਤੇ ਰਸਿਸਟ ਕਰ ਰਿਹਾ, ਕਿਉਂਕਿ ਆਪਣੇ ਰਾਈਟਸ ਦੀ ਗੱਲ ਕਰਦੇ ਆ, ਕਰ ਰਹੇ ਨੇ ਨਾ।
ਪਹਿਲਾਂ ਤੋਂ ਕਰ ਰਿਹਾ, ਪਹਿਲਾਂ ਤੋਂ ਅੱਜ
ਅੱਜ ਬਿਲਕੁਲ ਅੱਜ ਵੀ ਖੜੇ ਨੇ, ਸਾਡੇ
ਅੱਜ ਵੀ
ਵੀ ਖੜੇ ਆ।
ਇੱਥੇ ਕੋਈ ਰਿਟੈਲੀਏਟ ਨਹੀਂ ਹੋ ਰਿਹਾ ਵੀ ਨਾ ਕੋਈ ਮੌਕੇ ਦੇ ਵਿੱਚ ਨਾ ਆਪੋਜੀਸ਼ਨ ਵਾਲੇ, ਸਿਰਫ ਸਾਰੇ ਕਰਪਟ ਆ ਬੰਦੇ ਤਕਰੀਬਨ ਇਹਦੇ ਵਿੱਚ।
ਜਿਸ ਦਿਨ ਸਰ ਵਾਲਾ।
ਸਾਰਿਆਂ ਨੂੰ ਹੁੰਦਾ ਵੀ ਮੈਂ ਨਾ ਫੜਿਆ ਜਾਵਾਂ।